ਕੁੜੇ ਨੇਹਾ,
ਹਾਂ ਮੰਮੀ।
ਉਰੇ ਆ। ਆ ਗੋਹਾ ਚੱਕ ਕੇ ਸਿੱਟ ਗਿਆ ਤੇ ਨਾਲੇ ਪੱਥ ਕੇ ਆਈ, ਉਹੀ ਸਿੱਟਿਆ ਹੁੰਨੀ ਆ ਤੂੰ ਰੂੜੀ ਤੇ। ਤੈਨੂੰ ਕਿੰਨੇ ਵਾਰਾ ਕਿਹਾ ਹੈ?
ਲੈ ਚੱਕਿਆ।
ਨਾਲੇ ਗੱਲ ਸੁਣ ਨਾ, ਕੰਮ ਤੋਂ ਤੂੰ ਇੰਨਾ ਕਿਉਂ ਟਾਲਦੀ ਐ? ਜਦੋਂ ਤੈਨੂੰ ਕੰਮ ਨੂੰ ਕਹਿ ਦਿੰਦੇ ਆ, ਅੰਦਰ ਵੜ ਕੇ ਬਹਿ ਜਾਨੀ ਐ।
ਮੈਂ ਝਾੜੂ ਕੱਢਣ ਲੱਗ ਗਈ ਸੀ ਹੁਣ।
ਨੀ ਝਾੜੂ ਤਾਂ ਕੱਢ ਹੀ ਦਿੱਤਾ ਸੀ ਗਗਨ ਨੇ, ਕੱਢੇ ਕਢਾਏ ਤੇ ਝਾੜੂ ਫੇਰ ਚੱਕ ਲਿਆ। ਆ ਬਹਾਨੇ ਜੇ ਨਾ ਮਾਰਿਆ ਕਰ ਮੇਰੇ ਕੋਲੇ, ਸਭ ਜਾਣਦੀ ਆ ਮੈਂ ਤੈਨੂੰ।
ਚੱਲ ਕੋਈ ਨੀ, ਚੱਕ ਲੈਂਦੀ ਹਾਂ।
ਇੱਥੋਂ ਇੱਥੇ ਦੱਦ ਲਾ ਗਈ ਤੇਰੀ ਮਾਂ, ਸਾਹਮਣਾ ਪੈਂਦਾ ਮੈਨੂੰ। ਨੀ ਤੂੰ ਉਹ ਮਰ ਗਈ, ਤੂੰ ਹੀ ਮਰ ਜਾਂਦੀ ਐ। ਤੂੰ ਤਾਂ ਕੀ ਕਰਾਉਣਾ ਸੀ ਤੇਥੋਂ ਮੈਂ? ਪੱਲੇ ਪਾ ਗਈ ਮੇਰੇ। ਨਾਲੇ ਡੁਸਕ ਕੇ ਨਾ ਦਿਖਾਇਆ ਕਰ।
ਉਹ ਬੱਸ ਕਰ ਜਾ, ਬੱਸ ਕਰ ਜਾ। ਆਵੇ ਤੇਰੇ ਮੂਹਰੇ ਬੰਨੇ ਹੱਥ, ਕਿਉਂ ਸਾਰਾ ਘਰ ਸਿਰ ਤੇ ਚੱਕਿਆ ਤੂੰ?
ਨਾ ਮੈਂ ਘਰ ਸਿਰ ਤੇ ਕੀ ਚੱਕ ਲਿਆ? ਆ ਗਿਆ ਚੌਧਰ ਕਰਨ ਮੇਰੇ ਤੇ।
ਉਹ ਕਿਸੇ ਟਾਈਮ ਨਾ ਇਹਨੂੰ ਸੁੱਖ ਦਾ ਸਾਹ ਵੀ ਲੈਣ ਦਿਆ ਕਰ। ਸਾਰੀ ਦਿਹਾੜੀ ਕਿਤੇ ਆਹ ਕਰ ਲੈ, ਕਿਤੇ ਆਹ ਕਰ ਲੈ, ਕਿਤੇ ਆਹ ਕਰ ਲੈ।
ਨਾ ਇਹਨੂੰ ਕੀ ਫਾਹੇ ਟੰਗਤੀ ਮੈਂ ਸੁੱਖ ਦੇ ਸਾਹ ਨੂੰ? ਕੰਮ ਹੀ ਸਿਖਾਉਣੀ ਆ, ਇਹਦੇ ਅੱਗੇ ਕੰਮ ਆਊਗਾ।
ਅੱਛਾ, ਆਹ ਸੁਕਾਉਣੀ ਆ, ਆਹ ਗੋਹਾ ਚੱਕਣਾ ਤੇ ਪਾਥੀਆਂ ਪੱਥਣੀਆਂ।
ਨਾ ਗੋਹਾ ਚੱਕਣਾ ਮਾੜੀ ਗੱਲ ਐ, ਇਹਨੂੰ ਤੂੰ ਕੰਮ ਨਹੀਂ ਸਮਝਦਾ।
ਉਹਨੂੰ ਨਾ ਕੁੜੀ ਨੂੰ ਚਾਰ ਅੱਖਰ ਪੜ੍ਹ ਲੈਣ ਦੇ, ਸੁਣ ਗਿਆ ਨਾ? ਉਹਦੀ ਵੀ ਸ਼ਾਇਦ ਜ਼ਿੰਦਗੀ ਬਣ ਜੇ ਕੁਛ ਨਾ ਕੁਛ।
ਆਹੋ ਪੜ ਲੈਣਗੇ, ਇਹ ਬਣੂਗੀ ਅਫਸਰ। ਜੇ ਕੰਮ ਨਾ ਸਿਖਾਇਆ ਲੋਕ ਕੀ ਕਹਿਣਗੇ? ਮਤਰੇਈ ਸੀ ਮਾਂ, ਇਹਨੇ ਕੀ ਸਿਖਾਉਣਾ ਸੀ ਕੰਮ?
ਉਹ ਲੋਕੀ ਨਹੀਂ ਕਹਿੰਦੇ, ਤੂੰ ਆਪ ਹੀ ਇਹ ਸ਼ੋਅ ਕਰਦੀ ਆ ਮਤਰੇਈਆਂ ਵਾਲਾ ਹਾਲ ਉਹਦੇ ਨਾਲ।
ਮੈਂ ਕਰ ਕੀ ਲਿਆ, ਤੂੰ ਮੈਨੂੰ ਐਂ ਤਾਂ ਦੱਸ।
ਮੇਰੀ ਗੱਲ ਸੁਣ ਲੈ, ਵਿਆਹ ਵੇਲੇ ਆਪਣੀ ਪਹਿਲਾਂ ਗੱਲ ਹੋਈ ਸੀ ਵੀ ਤੇਰੇ ਇੱਕ ਜਵਾਕ ਹੈ ਤੇ ਮੇਰੇ ਵੀ ਇੱਕ ਕੁੜੀ। ਜੇ ਮਜਬੂਰੀ ਬਸ ਤੈਨੂੰ ਕਰਨਾ ਹੀ ਪੈ ਗਿਆ ਤੇ ਉਦੋਂ ਆਪਣੀ ਇਹ ਸ਼ਰਤ ਸੀ ਵੀ ਨਾ ਮੈਂ ਫਰਕ ਕਰੂੰਗਾ, ਨਾ ਤੂੰ ਫਰਕ ਕਰੇਂਗੀ। ਪਰ ਮੈਂ ਅੱਜ ਕੱਲ੍ਹ ਦੇਖ ਰਿਹਾ ਤੂੰ ਇੰਨਾ ਫਰਕ ਕਰਦੀ ਉਹਦੇ ਨਾਲ ਵੀ ਤੜਕੇ ਉੱਠਦਿਆਂ ਸਾਰ ਪਹਿਲੀ ਗੱਲ ਤਾਂ ਤੂੰ ਉਹਨੂੰ ਕੁੱਟ ਕੇ ਉਠਾਉਣੀ ਹੈ, ਫਿਰ ਤੂੰ ਸਾਰਾ ਕੰਮ ਭਾਂਡੇ ਟਿੰਨ ਭਾਂਡੇ ਉਹ ਮਾਂਜੇ, ਕੱਪੜੇ ਉਹ ਧੋਵੇ, ਗੋਹਾ ਉਹ ਚੁੱਕੇ, ਬੌਕਰਵਾਰ ਦਾ ਕੰਮ ਉਹ ਕਰੇ। ਨਾ ਕੀ ਗੱਲ, ਤੁਸੀਂ ਕੁਝ ਨਹੀਂ ਕਰ ਸਕਦੇ?
ਤੇ ਅਸੀਂ ਵੀ ਕਰਦੇ ਆ, ਗਗਨ ਵੀ ਸਾਰਾ ਕੰਮ ਕਰਦੀ ਆ, ਫੇਰ ਕੀ ਹੋ ਗਿਆ? ਘਰ ਦਾ ਹੀ ਕਰਦੀ ਐ, ਕਿਸੇ ਦਾ ਤਾਂ ਨਹੀਂ ਮੈਂ ਕਰਾਉਂਦੀ।
ਮੈਂ ਗਗਨ ਦਾ ਨਾਂ ਨਹੀਂ ਲਿਆ, ਮੈਂ ਤੇਰੀ ਗੱਲ ਕਰਦਾ। ਉਹਨੂੰ ਕੁੜੀ ਨੂੰ ਪੜ੍ਹਨ ਦਿਆ ਕਰ, ਤੈਨੂੰ ਮੈਂ ਦੱਸਦਾ।
ਪੜ੍ਹੀ ਜਾਂਦੀ ਰਹਿੰਦੀ ਐ, ਜੇ ਕਿਸੇ ਟਾਈਮ ਕੰਮ ਦਾ ਕਹਿ ਦੇਣੀ ਐ, ਤੂੰ ਇਹਨੂੰ ਸ਼ਹਿ ਦੇਣ ਲੱਗ ਜਾ।
ਉਹ ਮੇਰੀ ਮੰਨਦਾ ਕੌਣ ਆ? ਸ਼ਾਇਦ ਲੱਗ ਜਾ ਇੱਥੇ ਨਾ। ਮੈਂ ਕਦੀ ਹਰਜੀਤ ਨਾਲ ਫਰਕ ਕੀਤਾ?
ਨਾ ਮੇਰੇ ਪੁੱਤ ਨੇ ਕੀ ਤੇਰਾ ਵਿਗਾੜਤਾ? ਫਰਕ ਕਰੇਗਾ, ਬਰਾਬਰ ਤੇਰੇ ਕੰਮ ਕਰਾਉਂਦਾ ਹੈ।
ਓਏ ਮੇਰੇ ਮਾਲਕਾ, ਮੈਂ ਇਹੀ ਕਹਿੰਦਾ ਜੇ ਉਹ ਨਹੀਂ ਫਰਕ ਕਰਦਾ ਤੇ ਫਰਕ ਸਾਡੇ ਵਿੱਚ ਪੈਣਾ ਹੀ ਨਹੀਂ ਚਾਹੀਦਾ।
ਹਾਂ
ਘੱਟੋ ਘੱਟ ਤੂੰ ਇੱਥੇ ਮਾੜਾ ਮੋਟਾ ਨਾ ਰਹਿਮ ਕਰ।
ਬੇ ਰਹਿਮ ਹੀ ਕਰਿਆ ਮੈਂ ਤਾਂ, ਮੈਂ ਦੱਸ ਇਹਨੂੰ ਕੀ ਸੂਲੀ ਤੇ ਚੜਾਤਾ? ਤੂੰ ਐਂ ਤਾਂ ਸੋਚ।
ਮੇਰੇ ਤੋਂ ਨਾ ਇੰਨਾ ਮੱਥਾ ਨਹੀਂ ਵੱਜਦਾ। ਆਵੇ ਤੇਰੇ ਮੂਹਰੇ ਬੰਨੇ ਹੱਥ, ਤੂੰ ਨਾ ਮੇਰਾ ਮੇਰਾ ਦਿਮਾਗ ਠੰਡਾ ਹੀ ਰਹਿਣ ਦੇ।
ਆ ਨਾ ਰੋਕੇ ਜੇ ਨਾ ਦਿਖਾਇਆ ਕਰ, ਚੌਵੀ ਘੰਟੇ ਰੋਣ ਪਾਈ ਰੱਖਦੇ ਆ ਘਰ ਵਿੱਚ।
ਮੰਮੀ, ਤੁਸੀਂ ਫੇਰ ਲੱਗੇ ਬੋਲਣ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਉਹਨੂੰ ਜਵਾਕ ਨੂੰ ਨਾ ਕਿਹਾ ਕਰੋ, ਕੰਮ ਨੂੰ ਮੈਂ ਆਪੇ ਹੀ ਕਰ ਲੂੰਗੀ।
ਨੀ ਪੁੱਤ, ਮੈਂ ਕੁਛ ਨਹੀਂ ਬੋਲੀ, ਮੈਂ ਕੰਮ ਦਾ ਹੀ ਕਿਹਾ ਵੀ ਉਹ ਗੋਹਾ ਸਿੱਟਿਆ ਆ, ਤੇਰਾ ਪਿਓ ਦੇਖ ਲੈ ਆ ਗਿਆ ਸਿਰ ਤੇ ਚੜਦਾ।
ਗੋਹਾ ਸਿੱਟਣ ਨੂੰ ਕੀ ਆ, ਕੋਈ ਗੱਲ ਨਹੀਂ, ਮੈਂ ਆਪੇ ਕਰ ਦਿੰਦੀ। ਫਿਰ ਕੀ ਹੋ ਗਿਆ ਸੀ? ਮੈਂ ਤਾਂ ਰੋਟੀ ਲੱਗ ਗਈ ਸੀ ਬਣਾਉਣ, ਤਾਂ ਕਰਕੇ ਕੰਮ ਰੋਆ ਪਿਆ ਰਹਿ ਗਿਆ।
ਗਗਨ,
ਨਾ ਤੂੰ ਕੀ ਕੀ ਕਰੇਂਗੀ ਕੰਮ?
ਕੰਮ ਦੀ ਗੱਲ ਨਹੀਂ ਪੁੱਤ, ਮੈਂ ਤੈਨੂੰ ਇੰਨਾ ਕਿਹਾ ਵੀ ਕੰਮ ਹੈ ਕਿੰਨਾ ਕੁ ਆਪਣੇ ਘਰ ਦਾ, ਵੀ ਵੰਡ ਕੇ ਕਰ ਲੋ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਆਪੇ ਕਰ ਲੂੰਗੀ। ਮੰਮੀ, ਨਾਲੇ ਮੇਰੀ ਗੱਲ ਸੁਣੋ, ਆਪਣਾ ਘਰ ਆ, ਆਪਣੇ ਘਰ ਦਾ ਕੰਮ ਆ, ਜੇ ਆਪਾਂ ਨਹੀਂ ਕਰਾਂਗੇ ਫਿਰ ਹੋਰ ਕੌਣ ਕਰੂਗਾ?
ਧੀਏ, ਉਹੀ ਤਾਂ ਗੱਲ ਮੈਂ ਕਹਿਣੀ ਐ ਵੀ ਆਪਦੇ ਘਰ ਦਾ ਹੀ ਕੰਮ ਐ। ਜੇ ਇਹਨੂੰ ਅੱਜ ਸਿਖਾਉਂਗੀ, ਕੱਲ ਨੂੰ ਇਹਦੇ ਗਾਹਾਂ ਜਾ ਕੇ ਕੰਮ ਆਊਗਾ ਪੁੱਤ।
ਮੰਮੀ ਜੀ, ਉਹਦੇ ਪੇਪਰ ਨੇ ਜਵਾਕੜੀ ਦੇ, ਮੈਂ ਉਹਨੂੰ ਤਾਂ ਨਹੀਂ ਕਿਸੇ ਕੰਮ ਨੂੰ ਕਹਿੰਦੀ ਹੈਗੀ।
ਪੇਪਰਾਂ ਦਾ ਕਰਕੇ ਮੈਂ ਕਿੰਨਾ ਗਗਨ, ਜੇ ਚਾਰ ਅੱਖਰ ਪੜੂਗੀ ਤੇ ਫੇਰ ਹੀ ਜਾ ਕੇ ਪੇਪਰਾਂ 'ਚ ਕੁਝ ਲਿਖੂਗੀ।
ਨਾ ਮੇਰੀ ਗੱਲ ਸੁਣ, ਜੇ ਇਹਨੂੰ ਪੇਪਰਾਂ ਦਾ ਫਿਕਰ ਹੈ ਨਾ, ਚਾਰ ਵਜੇ ਉੱਠੇ ਆ ਸਿਖਰ ਦੁਪਹਿਰੇ ਇੱਥੇ ਪਈ ਸੀ, ਉਦੋਂ ਨਹੀਂ ਇਹਨੂੰ ਧਿਆਨ ਪੇਪਰਾਂ ਦਾ।
ਮੰਮੀ ਚਲ ਕੋਈ ਗੱਲ ਨਹੀਂ, ਤੁਸੀਂ ਜਾਓ ਜਾਓ, ਚਾਹ ਚਾਹ ਪਾਣੀ ਪੀ ਲਓ, ਮੈਂ ਚਾਹ ਬਣਾ ਕੇ ਆਈ ਹਾਂ। ਕੋਈ ਨਾ।